ਨਿਊਜ਼ ਚੈਨਲ 04 ਵਿਦ ਤੁਹਾਡਾ ਸਵਾਗਤ ਹੈ ਅੱਜ ਵਿਧਾਇਕ ਗੁਰਦੇਵ ਸਿੰਘ ਸੇਖੋ ਜੀ ਨੇ ਪ੍ਰੈਸ ਕਾਨਫਰੰਸ ਕਰਦੇ ਹੋਏ ਆਂ ਸੈਂਟਰ ਸਰਕਾਰ ਦੇ ਜੋ ਰਾਸ਼ਨ ਕਾਰਡ ਗਰੀਬਾਂ ਦੇ ਰਾਸ਼ਨ ਕਾਰਡ ਕੱਟੇ ਗਏ ਆ ਉਹਨਾਂ ਬਾਰੇ ਗੱਲਬਾਤ ਕੀਤੀ ਅਤੇ ਦੋਸ਼ ਲਾਇਆ ਕਿ ਸੈਂਟਰ ਸਰਕਾਰ ਲੋਕਾਂ ਦੇ ਨਜਾਇਜ਼ ਰਾਸ਼ਨ ਕਾਰਡ ਕੱਟ ਰਹੀ ਹੈ ਸੁਣਦੇ ਹਾਂ ਵਿਧਾਇਕ ਗੁਰਦੇਵ ਸਿੰਘ ਸੇਖੋ ਜੀ ਦੇ ਜਬਾਨੀ ਦੇਖਿਏ ਨਾਇਬ ਰਾਜ ਦੀ ਰਿਪੋਰਟ ਆ ਸਰਕਾਰ ਵੱਲੋਂ ਦਿੱਲੀ ਦੀ ਸਰਕਾਰ ਵੱਲੋਂ ਜੋ ਪੰਜਾਬ ਦੇ ਲੋਕਾਂ ਦੇ ਨਾਲ ਧੋਖਾ ਕੀਤਾ ਜਾ ਰਿਹਾ ਔਰ ਪੰਜਾਬ ਦੇ ਗਰੀਬਾਂ ਦੀ ਜਿਹੜੀ ਹੈ ਉਹ ਰੋਟੀ ਤੇ ਲੱਤ ਮਾਰੀ ਜਾ ਰਹੀ ਜੀ ਨੂੰ ਆਪ ਕਹਿੰਦੇ ਆ ਥਾਲੀ ਦੇ ਵਿੱਚ ਰੋਟੀ ਚੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ 8 ਲੱਖ 2000 ਤੋਂ ਉੱਤੇ ਜਿਹੜੇ ਆ ਉਹ ਗਰੀਬ ਪਰਿਵਾਰਾਂ ਦੇ ਜਿਹੜੇ ਆ ਉਹ ਰਸਵਾਰੀਕਾਰ ਕੱਟੇ ਜਾ ਰਹੇ ਆ ਵੱਖ-ਵੱਖ ਜਿਹੜੇ ਉਹ ਬਹਾਨੇ ਲਾ ਕੇ ਚਲੋ ਕਰਤਾਂ ਕਰ ਦੀ ਨੀਤ ਨਾਲ ਔਰ ਕੇਵਾਈਸੀ ਜਿਹੜੀ ਪਹਿਲਾਂ ਕਰਾਈ ਹੈ ਇਹਨਾਂ ਨੇ ਕੇਵਾਈਸੀ ਦੇ ਤਹਿਤ ਤਾਂ ਜਿਹੜਾ ਕੋ ਲਗਭਗ 53 ਲੱਖ ਦੇ ਕਰੀਬ ਪੰਜਾਬ ਦੇ ਲੋਕ ਜਿਹੜੇ ਵਾਝੇ ਹੋ ਗਏ ਆ ਰਾਸ਼ਣ ਤੋਂ ਉਹ ਕੱਲੇ ਫਰੀਦਕੋਟ ਜਿਹੜਾ ਛੋਟਾ ਜ਼ਿਲ੍ਹਾ ਪੰਜਾਬ ਦਾ ਸਭ ਤੋਂ ਛੋਟਾ ਜ਼ਿਲ੍ਹਾ ਆਪਾਂ ਦਿਨਾਗੇ ਤਾਂ 52000 ਦੇ ਕਰੀਬ ਆ ਜਿਹੜਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿਹੜੇ ਆ ਉਹ ਲੋਕ ਰਾਸ਼ਨ ਤੋਂ ਵਾਂਝੇ ਹੋਏ। ਤਾਂ ਇਹ ਬਹੁਤ ਵੱਡੀ ਜਿਹੜੀ ਇੱਕ ਆਮ ਲੋਕਾਂ ਨਾਲ ਗਰੀਬ ਲੋਕਾਂ ਨਾਲ ਧੱਕਾ ਉਹਨੂੰ ਲੈ ਕੇ ਆਵਾਜ਼ ਵੀ ਪਾਤੀ ਜਿਹੜੀ ਉਹ ਗਰੀਬ ਲੋਕਾਂ ਨਾਲ ਖੜੀ ਆ। ਔਰ ਕੇਵਾਈਸੀ ਦੇ ਨਾਂ ਤੇ ਜਾਂ ਹੋਰ ਕਈ ਕਾਰਨ ਲਾ ਕੇ ਜਿਹੜਾ ਗਿਆ ਉਹ ਜਿਹੜੇ ਰਾਸ਼ਨ ਸਿੱਤੇ ਉਹਦੇ ਲਈ ਜਿਹਦੀ ਅਸੀਂ ਬੰਦੇਵਾਦ ਸਰਕਾਰ ਹੈ ਸਾਰੀ ਦੀ ਸਾਰੀ ਸਰਕਾਰ ਹੈ। ਪੂਰਨ ਬ੍ਰਿਧਾ ਦੇ ਨਾਲ ਮਜੂਦਾ ਬ੍ਰਿਧਾ ਦੇ ਨਾਲ ਜਿਹੜੀ ਰਕਮ ਕੱਟ ਰਹੀ ਸਰ ਕਿੰਦੇ ਵਜੋਂ ਇਹ ਕਾਰ ਕੱਟੀ ਜਾ ਰਹੀ ਹੈ ਕਿਉਂਕਿ ਮਤਲਬ ਦੱਸਿਆ ਜਾ ਰਿਹਾ ਕੱਟਣ ਦੀ وجہ ਕੀ ਕੋਈ ਖੁਦ ਦਿੱਲੀ ਸਰਕਾਰ ਵੱਲੋਂ ਜਿਹੜਾ ਇਹ ਭਾਰਤ ਸਰਕਾਰ ਵੱਲੋਂ ਆਪਾਂ ਕਹੀਏ ਮੋਦੀ ਵੱਲੋਂ ਕਹਿ ਦਿੱਤੀ ਜੇ ਆਪਾਂ ਸਿੱਧੇ ਰੂਪ ਦੇ ਦਿੱਤੀ ਕਹੀਏ ਤਾਂ ਉਹਨਾਂ ਵੱਲੋਂ ਕੇਐਮਆਈਸੀ ਦੀ ਆਰਡ ਦੇ ਵਿੱਚ ਵੀ ਅਸੀਂ ਕੇਐਮਆਈਸੀ ਕਰ ਲਈ ਤੇ ਜੇ ਕੇਐਮਆਈਸੀ ਕਰਨੀ ਆ ਤਾਂ ਕੇਐਮਆਈਸੀ ਚੱਲ ਰਹੀ ਹੈ ਸਰਕਾਰ ਨੇ ਵਾਦਾ ਕੀਤਾ ਕਿ 6 ਮਹੀਨੇ ਦੇ ਵਿੱਚ ਵਿੱਚ ਘਰ ਘਰ ਜਾ ਕੇ ਸੀ ਜਿਹੜਾ ਗਿਆ ਉਹਨਾਂ ਲੋਕਾਂ ਦੇ ਰਾਸ਼ਨ ਕਾਰਡ ਆ ਜਿਹੜੇ ਉਹ ਚੈੱਕ ਕਰਾਂਗੇ ਜਾਂ ਉਹਨਾਂ ਦੇ ਜਿਹੜੇ ਫਿੰਗਰਪ੍ਰਿੰਟ ਚਾਹੀਦੇ ਆ ਜਾਂ ਆਧਾਰ ਕਾਰਡ ਨੰਬਰ ਜਿਹੜੇ ਵਿੱਚ ਪਾਉਣੇ ਆ ਜਿਹਦੇ ਨਾਲ ਕੇਬੀਸੀ ਹੋਣੀ ਆ ਉਹ ਘਰ ਘਰ ਜਾ ਕੇ ਸਰਕਾਰ ਕਰਕੇ ਦੇਊਗੀ ਪਰ ਜਿਹੜਾ ਭਾਰਤ ਸਰਕਾਰ ਦੇ ਧੱਕੇ ਦੇ ਨਾਲ ਉਹ ਜਿਹੜਾ ਆਪਣਾ ਫੈਸਲਾ ਲਾਗੂ ਕਰਤਾ ਜਿੰਨਾ ਲੋਕਾਂ ਦੀ ਕੇਬੀਸੀ ਨਹੀਂ ਹੋਈ ਐਮਐਲ ਸਰ ਖਬਰਾਂ ਤਾਂ ਇਹ ਕਿ ਨਹੀਂ ਕੋਈ ਕੇਸ ਸਾਹਮਣੇ ਆ ਰਹੀਆਂ ਤੁਸੀਂ ਕਿ ਜਿਹੜੀ ਇਹ ਰਾਸ਼ਨ ਕਾਰਡ ਕੱਟੇ ਗਏ ਨੇ ਲੋਕਾਂ ਦੇ ਕਾਰਡ ਕੱਟੀ ਗਈ ਹੈ ਜਿਨ੍ਹਾਂ ਕੋਲ ਚਾਰ ਪਹੀਆ ਵਾਹਨ ਨਹੀਂ ਜਾਂ ਜਿਨ੍ਹਾਂ ਕੋਲ ਜ਼ਮੀਨ ਮੀਨ ਵਾਲੇ ਲੋਕ ਨੇ ਉਹਨਾਂ ਦੀ ਗੱਡੀ ਵੀ ਨੇ ਭਾਨਾ ਬਣਾਏ ਜਾ ਰਿਹਾ ਜੀ ਚਾਰ ਪਹੀਆ ਵਾਹਨ ਜਿਹੜਾ ਉਹ ਤੁਸੀਂ ਮੋਟਰਸਾਈਕਲ ਲੈਣਾ ਤਾਂ ਉਹ 60-70 ਹਜ਼ਾਰ ਦਾ ਹੈ ਪੁਰਾਣੀ ਮਰੂਤੀ ਕਾਰ ਲੈਣੀ ਹੈ ਤਾਂ ਤੁਸੀਂ 15-20 ਹਜ਼ਾਰ ਰੁਪਏ ਦੀ ਕੁਆੜੀਏ ਕੋਲ ਆ ਜਾਂਦੀ ਹੈ ਜੇ ਇੱਕ ਘਰ ਦੇ ਵਿੱਚ ਚਾਰ ਭਰਾ ਚਾਰਾਂ ਭਰਾਵਾਂ ਦਾ ਸਾਂਝਾ ਕਾਰਡ ਹੈ ਕੋਈ ਨੌਕਰੀ ਤੇ ਲੱਗ ਗਿਆ ਤੇ ਤੁਸੀਂ ਸਾਰੇ ਪਰਿਵਾਰ ਦਾ ਕਾਰਡ ਕੱਢ ਦੋਗੇ ਇਸ ਤਰ੍ਹਾਂ ਦੇ ਬਹਾਨੇ ਬਣਾ ਕੇ ਕਰਦੇ ਨਾ ਮਾਨਵਧਿਕ ਲੋਕਾਂ ਦੀ ਸਰਕਾਰ ਅਸੀਂ ਕਹਿ ਰਹੇ ਹਾਂ ਪੰਜਾਬ ਸਰਕਾਰ ਕਿ ਘਰ-ਘਰ ਜਾ ਕੇ ਅਸੀਂ ਇਹ ਪਤਾ ਕਰਾਂਗੇ ਕਿ ਕਿਹੜੇ ਬੰਦੇ ਆ ਜਿਹੜੇ ਆਪਣਾ ਇਹਦੇ ਰਾਸ਼ਨ ਦਾ ਹੱਕ ਰੱਖਦੇ ਉਹਨਾਂ ਨੂੰ ਵੀ ਅਸੀਂ ਜਿਹੋ ਹੈਗਾ ਉਹ ਉੱਚਤੱਕ ਸਰਕਾਰ ਤੱਕ ਪਹੁੰਚਾਵਾਂਗੇ ਅਸੀਂ ਵੀ ਚਾਹੁੰਦੇ ਗ੍ਰੇਡ ਕੋ ਬੰਦਾ ਗਲਤ ਲੈਂਦਾ ਉਹਦਾ ਰਾਸ਼ਨ ਕਟ ਐਮ ਐਲ ਸਾਹਿਬ ਕੋਈ ਸਰਕਾਰ ਨੇ ਵੀ ਸ਼ੁਰੂਦ ਵਿੱਚ ਕਿਹਾ ਸੀਗਾ ਕਿ ਅਸੀਂ ਉਹਨਾਂ ਲੋਕਾਂ ਦੇ ਘਰਾਂ ਤੱਕ ਰਾਸ਼ਨ ਪਹੁੰਚਾਵਾਂਗੇ ਤੇ ਜਿਹੜੇ ਕੋਈ ਲੈਣ ਦੇ ਹੱਕਦਾਰ ਨਾ ਹੋਏ ਉਹਨਾਂ ਨੂੰ ਆਇਡੈਂਟੀਫਾਈ ਕਰਾਂਗੇ ਲਗਦਾ ਨਹੀਂ ਕਿ ਉਹਦੇ ਵਾਲੀ ਗੱਲ ਤਾਂ ਮੈਂ ਜਿਹੋ ਨਹੀਂ ਦੇਖੋ ਪੰਜਾਬ ਸਰਕਾਰ ਇਹ ਫੈਸਲਾ ਕੀਤਾ ਸੀ ਕਿ ਅਸੀਂ ਉਹਨਾਂ ਬੰਦਿਆਂ ਦੇ ਰਾਸ਼ਨ ਕਾਰਡ ਕੱਟਾਂਗੇ ਜਿਹੜੇ ਬੰਦੇ ਰਾਸ਼ਨ ਨਜਾਇਜ਼ ਲੈ ਰਹੇ ਆ ਕੋਈ ਵੱਡੀਆਂ ਪ੍ਰਾਪਰਟੀਆਂ ਜ਼ਮੀਨਾਂ ਦੇ ਮਾਲਕ ਜਿਹੜੇ ਤਕੜੇ ਔਰ ਲੈ ਲਾੜ ਬੰਦੇ ਜਿਹੜੇ ਆ ਉਹ ਸ਼ੌਕਰ ਬੰਦੇ ਵੀ ਪਹਿਲਾਂ ਰਾਸ਼ਨ ਕਾਰਡ ਬਣਾਈ ਬੈਠੇ ਸੀ ਪਰ ਹੁਣ ਤਾਂ ਗਰੀਬਾਂ ਦੇ ਕਾਰਡ ਕੱਟੇ ਜਾ ਰਹੇ ਆ ਜਿਹੜੇ ਬੰਦੇ ਵਿਚਾਰੇ ਗਰੀਬ ਆ ਕੋਈ ਹਸਪਤਾਲ ਚ ਪਿਆਚਾਰ ਦੇ ਨਹੀਂ ਜਾ ਕੇ ਆਪ ਦਾ ਓਕੇ ਵਾਈਸੀ ਕਰਾ ਸਕਿਆ ਉਹਦਾ ਵੀ ਨਾ ਸਿਕੜ। ਐਵੇਂ ਪਾ ਕੇ ਹੁਣ ਭਾਰਤੀ ਜਨਤਾ ਪਾਰਟੀ ਫਾਇਰ ਮੇਰੇ ਸਾਹਦੇ ਜਨਤਾ ਪਾਰਟੀ ਵੱਲੋਂ ਕੈਂਪਸ ਲਗਾਏ ਜਾ ਰਹੀ ਹੈ। ਆਫੀਆਂ ਸਕੀਮਾਂ ਨੂੰ ਜਿਹੜਾ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਉਹ ਪੰਜਾਬ ਸਰਕਾਰ ਵੱਲੋਂ ਜਿਹੜਾ ਉਹਨਾਂ ਨੂੰ ਰੋਕਿਆ ਜਾ ਰਿਹਾ ਕਿਤੇ ਇਹ ਤਾਂ ਨਹੀਂ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਉਹ ਵੀ ਲੋਕਾਂ ਤੱਕ ਜਾਦ ਕਰਨ ਦੀ ਕੋਸ਼ਿਸ਼ ਕਰਦੇ ਹੁਣ। ਦੱਗੋਗੇ। ਗਾਣੇ ਆ ਪੰਜਾਬ ਸਰਕਾਰ ਕਿਸੇ ਨੂੰ ਕੈਂਪ ਲਾਉਣ ਤੋਂ ਜਰਾ ਸਾਲ ਜਿਹੜੀਆਂ ਸਕੀਮਾਂ ਦੀ ਉਹ ਗੱਲ ਕਰਦੇ ਆ ਰਾਜ ਸਰਕਾਰ ਨੂੰ ਲਾਗੂ ਕਰਨ ਵਾਸਤੇ ਪ੍ਰਤੀਬੱਧ ਹੁੰਦੀ ਹੈ ਤੇ ਵੈਸੇ ਵੀ ਸੂਧਾ ਕੇਂਦਰਾਂ ਤੇ ਹਰ ਇੱਕ ਜਗ੍ਹਾ ਤੇ ਜਿਹੜੀਆਂ ਸਰਕਾਰੀ ਸਕੀਮਾਂ ਉਹਦਾ ਲਾਭ ਲੋਕਾਂ ਨੂੰ ਦਿੱਤਾ ਜਾ ਰਿਹਾ ਤੇ ਦੂਜੀ ਗੱਲ ਰਹੀ ਭਾਜਪਾ ਨੂੰ ਕੋਈ ਰੋਕ ਨਹੀਂ ਰਿਆ ਪਿੰਡਾਂ ਦੇ ਜਾ ਕੇ ਜਿੱਥੇ ਮਰਜ਼ੀ ਜਾ ਕੇ ਆਪਣੀਆਂ ਰਹਿਨੀਆਂ ਕਰ ਪਰ ਉਹਨੂੰ ਤਾਂ ਡਿਟੇਲ ਡਿਟੇਲ ਉਹ ਤਾਂ ਕੀਤਾ ਜਾ ਰਿਹਾ ਹੈ ਦੇਖੋ ਪਹਿਲਾਂ ਵੀ ਵੋਟ ਚੋਰੀ ਦਾ ਜਿਹੜਾ ਬਹੁਤ ਵੱਡਾ ਮੁੱਦਾ ਜਿਹੜਾ ਭਾਰਤ ਦੇ ਵਿੱਚ ਚੱਲਦਾ ਇਹ ਕੀ ਕੀਤਾ ਜਾਂਦਾ ਜਦੋਂ ਇਹੋ ਜਿਹੇ ਕੈਂਪ ਲਾਏ ਜਾਂਦੇ ਆ ਉਦੋਂ ਲੋਕਾਂ ਦਾ ਸਿਰਫ ਡਾਟਾ ਇਕੱਠਾ ਕਰਿਆ ਜਾਂਦਾ ਇਹ ਕੋਈ ਨਾ ਪ੍ਰਾਈਵੇਟ ਅਥਾਰਟੀ ਕੋਈ ਵੀ ਜਾ ਕੇ ਕੈਂਪ ਲਾਵੇ ਦੁਕਾਨਾਂ ਵੀ ਕੁੰਡੀਆਂ ਉਹ ਖੇਤਰਾ ਕੁੰਡੀਆਂ ਜੇ ਇੱਕ ਪਾਰਟੀ ਜਾ ਕੇ ਉੱਥੇ ਡਾਟਾ ਇਕੱਠਾ ਕਰੂਗੀ ਤਾਂ ਕੱਲ੍ਹ ਨੂੰ ਹੋ ਸਕਦਾ ਆਪਣੇ ਵੀ ਇੱਕ ਜਣਾ ਪੰਜ ਵੋਟਾਂ ਪਾ ਸਕਦੇ ਕਿਉਂਕਿ ਉਹਦੀ ਵੋਟ ਅੱਡ ਅੱਡ ਥਾਂ ਤੇ ਮਿਲ ਜਾਂਦੀ ਸੋ ਇਹ ਡਾਟਾ ਇਕੱਠਾ ਕਰਨ ਦਾ ਤਰੀਕਾ ਹੈ ਜੇ ਸਰਕਾਰੀ ਸਕੀਮਾਂ ਲਾਗੂ ਕਰਾਉਣੀਆਂ ਤਾਂ ਰਾਜ ਸਰਕਾਰ ਜਿਹੜੀ ਹੁੰਦੀ ਹੈ ਵਿੱਚ ਪ੍ਰਤੀਬਲ ਹੁੰਦੀ ਹੈ ਉਹ ਹਮੇਸ਼ਾ ਹੀ ਲੋਕਾਂ ਦਾ ਕੁਝ ਸਕੀਮਾਂ ਪਚਾਉਂਦੀ ਐ ਸੀ ਤਾਂ ਆਪ ਕਰਦੇ ਰਹੇ ਆ ਕਿੰਨਾ ਸਰਕਾਰੀ ਤੌਰ ਤੇ ਲੱਗਦਾ ਜਿਵੇਂ ਹੁਣ ਤੇ ਨਿੱਜੀ ਪੈਣੀਆਂ ਰੈਡੀਆਂ ਕਰ ਸਕਦੇ ਪਰ ਉਹਨਾਂ ਨੂੰ ਰੀਟੇਨ ਕਿਉਂ ਕੀਤਾ ਜਾ ਰਿਹਾ ਉਹਨਾਂ ਦੇ ਰੈਡੀਆਂ ਕਰਮਚਾਰੀ ਲੋਕਾਂ ਨੂੰ ਲੋਕ ਦੱਸ ਦੇਣਗੇ ਕਿੰਨੀਆਂ ਕਿ ਚੀਜ਼ਾਂ ਨੂੰ ਲਾਈਕ ਕਰਦੇ ਆ ਕਿੰਨੀਆਂ ਕਿ ਨਹੀਂ ਪਰ ਇਹ ਡਾਟਾ ਇਕੱਠਾ ਕਰਨਾ ਦਾ ਇਹ ਬਾਤ ਉਹ ਟੈਕਨੋ ਚ ਭਰਤੀਆ ਵੀ ਜਾਂਦਾ ਇਹ ਉਸ ਤੋਂ ਮਗਰੋਂ ਉਹਨਾਂ ਨੂੰ ਵੋਟਾਂ ਦੇ ਵਿੱਚ ਧੋਪਲਾ ਕਰਨ ਵਾਸਤੇ ਵੀ ਵਰਤਿਆ ਜਾਂਦਾ ਹੈ। ਇਹ ਡਾਟਾ ਨਹੀਂ ਕਿੱਥੋਂ ਡਾਟਾ ਕਿੱਥੋਂ ਜਾਂਦਾ ਹੈ? ਜਦੋਂ ਉਹ ਇਲੈਕਸ਼ਨਾਂ ਦੇ ਨੇੜੇ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਦੀ ਸਪੋਰਟ ਦੇ ਲਈ ਲੋਕਾਂ ਨੂੰ ਫੋਨ ਕਾਲਿੰਗ ਆਉਂਦੀ ਹੈ। ਉਹ ਡਾਟਾ ਸਰੋਤ ਕਿਵੇਂ ਬਣਦਾ ਹੈ? ਦੇਖੋ तकरीबन ਹੀ ਸਾਰਿਆਂ ਦੇ ਕੋਲੇ ਜਿਹੜਾ ਏਜੰਸੀਆਂ ਤੋਂ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਹਰ ਪ੍ਰਕਾਰ ਦਾ ਇਹਦਾ ਡਾਟਾ ਉਪਲਬਧ ਹੁੰਦਾ ਹੈ ਲੋਕਾਂ ਕੋਲੇ। ਪਰ ਉਹਦੇ ਨਾਲ ਆਧਾਰ ਕਾਰਡ ਨਹੀਂ ਮਿਲਦਾ ਕਿਸੇ ਦਾ। ਉਹਦੇ ਨਾਲ ਕਿਸੇ ਦਾ ਪੈਨ ਕਾਰਡ ਦੀ ਲੱਗਦਾ ਜਿਹੜਾ ਨਾਰਮਲ ਡਾਟਾ ਮਿਲ ਜਾਂਦਾ ਪਰ ਇੱਥੇ ਆਧਾਰ ਕਾਰਡ ਪੈਨ ਕਾਰਡ ਇਕੱਠੇ ਕਰਕੇ ਕਿਸ ਤਰ੍ਹਾਂ ਦਾ ਘਪਲਾ ਹੋਗਾ ਹੋ ਸਕਦਾ ਕੱਲ ਨੂੰ ਕਿਸੇ ਦੇ ਅਕਾਊਂਟ ਚੋਂ ਪੈਸੇ ਨਿਕਲ ਜਾਣ ਉਹਦਾ ਕੌਣ ਜ਼ਿੰਮੇਵਾਰ ਹੋਗਾ ਅੱਜ ਕੱਲ ਸਾਈਬਰ ਦਾ ਜ਼ਮਾਨਾ ਹੈ ਤੁਸੀਂ ਅਕਸਰ ਹੀ ਦੇਖਦੇ ਹੋਵੋਗੇ ਫੋਨ ਕਾਲ ਆਉਂਦੀਆਂ ਠੱਗੀਆਂ ਆਸਤੇ ਕਿ ਇਹਦੇ ਚੋਂ 50000 ਨਿਕਲ ਗਿਆ ਕਿ ਇਹ ਚੋਂ ਲੱਖ ਨਿਕਲ ਗਿਆ ਉਹ ਇਹੀ ਤਰੀਕਾ ਹੁੰਦਾ ਜਿੰਨਾ ਚਿਰ ਤੁਹਾਡੀ ਜਿਹੜੀ ਪਰਸਨਲ ਆਇਡੈਂਟੀਟੀ ਕਿਸੇ ਕੋਲੇ ਨਹੀਂ ਪਹੁੰਚਦੀ ਤਾਂ ਫਰਾਡ ਹੋਣਾ ਸੰਭਵ ਨਹੀਂ ਹੈ ਜੋ ਜਿਹੜਾ ਉਹ ਡਾਟਾ ਹੁੰਦਾ ਇੱਕ ਫੋਨ ਨੰਬਰ ਤੇ ਜਾਂ ਇੱਕ ਬੰਦੇ ਦਾ ਨਾਮ ਹੁੰਦਾ ਹਲਕੇ ਵਾਹ। ਉਹ ਡਾਟਾ ਡਿਫਰੈਂਟ ਹੈ ਇਕੱਠਾ ਕਰਨਾ ਡਿਫਰੈਂਟ। ਤੁਹਾਡੇ ਹਲਕੇ ਦੇ ਵਿੱਚ ਕਿੰਨੇ ਕਾੜੇ ਜਿਹੜੇ ਕੱਟੇ ਗਏ ਜਿੱਥੇ। ਇੱਕ ਹੋਰ ਜ਼ਿਲ੍ਹੇ ਦੇ ਵਿੱਚ ਤਕਰੀਬਨ 52150 ਦੇ ਕਰੀਬ ਜਿਹੜੇ ਨਾਮ ਕਿੰਨੇ ਹੈ। ਉਸੇ ਤਰ੍ਹਾਂ ਵੀ ਸਾਡੇ ਹਲਕੇ ਦੇ ਵੀ 15000 ਦੇ ਕਰੀਬ ਜਿਹੜੇ ਕਾੜੇ ਨੇ। ਅੰਦਰ ਤੋਂ ਬਾਜਪਾ ਵੱਲੋਂ ਦੋਸ਼ ਲਾਇਆ ਜਾ ਰਿਹਾ ਕਿ ਜਿਹੜੀ ਕਿੱਦ ਸਰਕਾਰ ਵੱਲੋਂ ਲੋਕਾਂ ਲਈ ਜਿਹੜਾ ਨਾ। ਉਹ ਲੋਕਾਂ ਦਾ ਸੁਰਿਤਰਾ ਪਹੁੰਚ ਨਹੀਂ ਇਸ ਕਰਕੇ ਉਹਨਾਂ ਨੂੰ ਮਜਬੂਰਨ ਕੈਂਪ ਲਗਾ ਕੇ ਲੋਕਾਂ ਨੂੰ ਉੱਥੇ ਜਾਣੇ ਪਿਛੇ। ਜਾਰੀ ਹੋ ਜੋ ਲੋਕ ਲਈ ਜਿਸਕਾ ਸੈਂਟਰ ਦੇ ਰਿਹਾ ਉਹ ਨਾਲ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੇਖੋ ਇਹੋ ਜੀ ਕਿਹੜੀ ਸਕੀਮ ਹੈ ਜਿਹੜੀ ਲੋਕਾਂ ਤੱਕ ਪਹੁੰਚੀ ਨਹੀਂ ਸਾਨੂੰ ਦੱਸਣ ਨੂੰ ਸਰਕਾਰ ਨੂੰ ਦੱਸਣ ਸਰਕਾਰ ਬੈਠੀ ਹੈ ਇਸ ਦਾ ਮਸਤੀ ਵੇਖੋ ਸੁਵਿਧਾ ਸੈਂਟਰ ਖੁੱਲੇ ਹੋਏ ਆ ਸਰਕਾਰ ਨੇ ਵੀ ਮੈਨੂੰ ਲੱਗਦਾ ਪਿਛਲੇ ਸਾਲ ਹਰ ਇੱਕ ਪਿੰਡ ਚ ਕੈਂਪ ਲਾਇਆ ਸੁਵਿਧਾ ਵਾਲੇ ਕੋਈ ਸਹਿਲ ਪਰ ਇੱਕ ਉਹ ਰਾਦੜੀ ਕਰੰਦਾ ਜਹਾ ਬੋਟਾ ਦੇ ਵਿੱਚ ਉਸ ਦਾ ਗਲਤ ਇਸਤੇਮਾਲ ਕਰੰਦਾ ਮੈਂ ਤੁਹਾਨੂੰ ਉਹੀ ਕਹਿ ਰਿਹਾ ਵੋਟ ਚੋਰੀ ਦਾ ਜਿਹੜਾ ਮਾਮਲਾ ਇੱਕ ਬੰਦਾ ਜੇ 6 6 ਬੋਟਾ ਪਾਊਗਾ ਤਾਂ ਉਹ ਇਸੇ ਤਰੀਕੇ ਨਾਲ ਪਾਊਗਾ ਜੇ ਡਾਟਾ ਉਹਦਾ ਹੋਊਗਾ ਆਧਾਰ ਕਾਰਡ ਉਹਦਾ ਹੋਊਗਾ ਪੈਡ ਕਾਰਡ ਹੋਊਗਾ ਫੇਰ ਹੀ ਬਣੂਗਾ ਫੇਰ ਹੀ ਫਰੌਡ ਹੋਊਗਾ ਸੋ ਇਹ ਇਹ ਬੇਫੜਿਆ ਕਰਦਾ ਉਹਨਾਂ ਨੂੰ ਕਿਤੇ ਰੋਕਿਆ ਨਹੀਂ ਜਾ ਰਿਹਾ ਜੀ ਸਰ ਕੇ ਪਿੰਡਾਂ ਤੇ ਜਾਣ ਰੈਲੀਆਂ ਕਰਨ ਪਰ ਇਹ ਕਹਿ ਕੇ ਡਾਟਾ ਇਕੱਠਾ ਨਾ ਕਰਨਾ ਵੀ ਅਸੀਂ ਲੋਕਾਂ ਨੂੰ ਭਲਾਈ ਸਕੀਮਾਂ ਦੇ ਰਹੇ ਆ ਆਪ ਦੀ ਸਕੀਮ ਚਲਾ ਰਹੇ ਹਣ ਤੇ ਕਹਿੰਦੇ ਨਵੀਂ ਇਸ ਕਰਕੇ ਹੀ ਕਾਰਡ ਭਰਦੇ ਆ ਲੋਕ ਭਰਾ ਲੈਣਗੇ ਮੇਰਾ ਇਹ ਕਹਿ ਕੇ ਨਾ ਕਹਿਣਾ ਵੀ ਅਸੀਂ ਸਰਕਾਰੀ ਸਕੀਮਾਂ ਪੰਜਾਬ ਸੀ ਤੁਸੀਂ ਇੰਦਾ ਦੇ ਕਦਮ ਚੱਕ ਸਕਦੇ ਆ ਦੇਖੋ ਪੰਜਾਬ ਸਰਕਾਰ ਲੋਕਾਂ ਦੀ ਸਿਕਿਉਰਿਟੀ ਵਾਸਤੇ ਹਮੇਸ਼ਾ ਖੜੀ ਹੈ ਜੇ ਉਹ ਇਸ ਤਰੀਕੇ ਨਾਲ ਚੋਰੀ ਕਰਨ ਦੀ ਕੋਸ਼ਿਸ਼ ਕਰਨਗੇ ਲੋਕਾਂ ਦਾ ਡਾਟਾ ਚੋਰੀ ਕਰਨ ਦੀ ਆਧਾਰ ਕਾਰਡ ਪੈਨ ਕਾਰਡ ਦੀ ਜਾਣਕਾਰੀ ਆਏ ਬੇਕੂ ਬਣਾ ਕੇ ਇਕੱਠੀ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਸਰਕਾਰ ਹਮੇਸ਼ਾ ਖੜੀ ਹੈ ਤੇ ਇਹ ਕੀ ਜੋ ਪੜਦੀ ਕਾਰਵਾਈ ਉਹ ਵੀ ਕੀਤੀ ਗਾਂਧੀ ਸਾਹਿਬ ਪੱਟੀਆਂ ਦੇ ਫਿਕਰ ਕਰ ਰਹੇ ਹੋ ਕਿ ਵੀ ਤੁਸੀਂ ਇਹਦਾ ਵਿਰੋਧ ਕਰ ਰਹੇ ਹੋ ਇਹ ਗਲਤ ਲੋਕ ਪਿਛਲੇ ਉਚਾਲੇ ਕੇਂਦਰ ਬੰਦ ਕਰ ਰਹੇ ਤੁਸੀਂ ਵਿਰੋਧ ਕਰ ਰਹੇ ਹੋ ਕੰਪੰਸੇਸ਼ਨ ਸਰਕਾਰ ਕਿਵੇਂ ਦੇਵੇ ਕਿਉਂ ਨਾ ਤੁਸੀਂ ਕੀ ਰਾਹਤ ਦੋ ਜਿਹੜੇ ਲੋਕਾਂ ਦੇ ਘਟੇ ਹਨ ਹੁਣ ਹੁਣ ਤੱਕ ਤਕਰੀਬਨ 1.5 ਕਰੋੜ ਪੰਜਾਬੀ ਜਿਹੜਾ ਇਸ ਰਾਸ਼ਨ ਸਕੀਮ ਦਾ ਲਾਭ ਲੈਂਦੇ ਤੇ ਜਿਹਦੇ ਵਿੱਚ ਹੁਣ ਮੈਨੂੰ ਲੱਗਦਾ 33 ਲੱਖ ਜਾਣਿਆਂ ਦਾ ਜਿਹੜਾ ਰਾਸ਼ਨ ਹੋਇਆ ਜਾਂਦਾ ਉਹ 1.5 ਲੱਖ ਲੋਕਾਂ ਦੀ KYC ਵੀ ਲੋਕ ਪੰਜਾਬ ਸਰਕਾਰ ਨੇ ਨਹੀਂ ਕਰਾਈ ਠੀਕ ਹੈ 1.5 ਸਵਾ ਕਰੋੜ ਦੇ ਦੇ ਜਿਹੜਾ 33 ਲੱਖ ਹੈਗਾ ਉਹਨਾਂ ਦੀ ਵੀ KYC ਸਰਕਾਰ ਨੇ ਨਹੀਂ ਕਰਾਈ ਸੋ ਉਹਦੇ ਆਸਤੇ 6 ਮਹੀਨੇ ਦਾ ਸਮਾਂ ਲੱਗਿਆ ਸੋ ਅਸੀਂ ਹਮੇਸ਼ਾ ਲੋਕਾਂ ਨਾਲ ਖੜੇ ਆ ਜੇ ਇਹੋ ਜਿਹਾ ਕੁਝ ਹੋਊਗਾ ਹਰ ਇੱਕ ਪ੍ਰਕਾਰ ਦੀ ਜਿਹੜੀ ਲੜਾਈ ਹੈ ਉਹਨਾਂ ਦੀ ਜੋਗੀ ਤੇ ਜਿੰਨਾ ਚਿਰ ਪੰਜਾਬ ਸਰਕਾਰ ਦਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਗੱਲ ਵੀ ਕਿ ਜਿੰਨਾ ਚਿਰ ਮੈਂ ਆ ਇਹ ਕੰਮ ਐ ਹੋਊਗਾ ਕਿ ਸਰਕਾਰ ਉਹਨੂੰ ਪਰਪਾਈ ਕਰੂਗੀ ਜੇਕਰ ਉਹ ਤੋਂ ਨਹੀਂ ਹੁੰਦਾ ਤਾਂ ਦੇਖੋ ਜੇ ਸਰਕਾਰ ਨੇ ਕਿਹਾ ਜੇ ਮਾਨਸਾਵਾ ਆਪਦੀ ਕਹਿਣੀ ਤੇ ਕਦਮ ਚੁੱਕ ਲਏ ਜਿਉਂ ਉਹਨਾਂ ਨੇ ਕਿਹਾ ਤਾਂ ਫਿਰ ਕਿਵੇਂ ਅਸੀਂ ਬੀਜੇਪੀ ਦੇ ਸਵਾਲ ਬਾਰੇ ਕਰ ਰਹੇ ਹਾਂ ਜਿਵੇਂ ਹੁਣ ਤਾਗਰਸ ਸਹੀ ਕੁਮਾਰ ਨੇ ਵੱਡੇ આરોਪ ਲਗਾਏ ਆ ਕੋਰਟ ਚ ਨਹੀਂ ਲਿਖੇ ਆਵਾਮੀ ਪਾਰਟੀ ਸੈਂਕਡ ਆਫ ਕਰਨਾ ਉਹ ਵੀ ਇਹ ਭਾਰ ਪ੍ਰਕਾਰ ਦਾ ਹੱਕ ਕੰਡਾ ਪਾਉਂਦੀ ਆ ਆ ਪਿਛਲੀਆਂ ਦਿੱਲੀ ਇਲੈਕਸ਼ਨਾਂ ਵਿੱਚ ਕੇਹਰੀਵਾਲ ਸਾਹਿਬ ਦੇ ਹਲਕੇ ਤੋਂ 8000 ਦੇ ਕਰੀਬ ਵੋਟ ਕੱਟੀ ਗਈ ਤੇ 8000 ਦੇ ਕਰੀਬ ਨਾਵੇਂ ਬਣਾਈ ਉਹ ਬੰਦੇ ਆਪ ਦੇ ਸਰਟੀਫਿਕੇਟ ਲੈ ਕੇ ਵੀ ਆਏ ਹੋਏ ਅਸੀਂ ਤਾਂ ਜਿੰਦਾ ਸਾਡੀ ਆਪੋ ਘੱਟੇ ਗਏ ਉਹ ਕਿਤਨਾ ਕਿਤੇ ਜਿਹੜੀ ਗੱਲ ਸਹੀ ਆ ਉਹ ਨੂੰ ਸਹੀ ਹੀ ਕਿਹਾ ਜਾਂਦਾ ਐਮਐਲ ਸਾਹਿਬ ਜੇ ਵੀ ਕਰ ਨਹੀਂ ਆਏ ਇਹ ਗੱਲ ਜਿਹੜੀਆਂ ਇਹ ਕਹਿੰਦੇ ਸਕੀਮਾਂ ਹਰ ਇੱਕ ਸਕੀਮ ਦੇ ਵਿੱਚ ਪੰਜਾਬ ਸਰਕਾਰ ਦਾ ਵੀ ਹਿੱਸਾ ਹੁੰਦਾ ਹੈ। ਭਾਰਤ ਸਰਕਾਰ ਦੀ ਕੋਈ ਇਹੋ ਜਿਹੀ ਸਕੀਮ ਨਹੀਂ ਜਿਹੜੀ ਸਾਰੀ ਦੀ ਸਾਰੀ 100% ਉਹਨਾਂ ਦੀ ਹੋਵੇ। ਤੇ ਉਹ ਪੰਜਾਬ ਸਰਕਾਰ ਦੇ ਮਹਿਕਮਿਆਂ ਨਾਲ ਕੇ ਚੱਲਦੀ ਹੈ। ਮਹਿਕਮਿਆਂ ਦੇਸ਼ ਕਰ ਐਕਸਟਰਾ ਪੈਸੇ ਭਜਾ ਜਿਹੜੀ ਸਕੀਮ ਵਾਸਤੇ ਗਿਆ ਉਹ ਲੋਕਾਂ ਤੱਕ ਪਹੁੰਚੂ। ਦੂਜਾ ਬੀਜੇਪੀ ਨੇ ਆਪ ਖੁਦ ਇਹ ਇਹਨਾਂ ਨੇ ਕਾਨੂੰਨ ਪਾਸ ਕੀਤਾ 11 ਅਗਸਤ 2023 ਨੂੰ ਕਿ ਕੋਈ ਵੀ ਪ੍ਰਾਈਵੇਟ ਬੰਦਾ ਕਿਸੇ ਦਾ ਡਾਟਾ ਨਹੀਂ ਲੈ ਸਕਦਾ ਤੇ ਇਹ ਫਿਰ ਕਿਉਂ ਲੈ ਰਿਆ ਜਿਹੜਾ ਆਪ ਕਾਨੂੰਨ ਬਣਾਇਆ ਇਹਨਾਂ ਨੇ ਉਸ ਕਾਨੂੰਨ ਦੀ ਐਕਟ ਦੀ ਲੰਘਣਾ ਕਰ ਰਿਹਾ ਹੈ ਮੇਰੇ ਸਭ ਪੰਜਾਬ ਦੇ ਵਿੱਚ ਨਾ ਆਕਾਲੀ ਭਾਜਪਾ ਸਰਕਾਰ ਸਮੇਂ ਇੱਕ ਸਕੀਮ ਚੱਲਦੀ ਸੀ ਆਟਾ ਦਾਲ ਦਾ ਪੰਜੀ ਦੇ ਵਿੱਚ 2 ਰੁਪਏ ਕਿਲੋ ਕਣਕ ਤੇ 4 ਰੁਪਏ ਕਿਲੋ ਆਈ ਥਿੰਕ ਦਾਲ ਦਿੱਤੀ ਜਾਂਦੀ ਸੀ ਕੀ ਉਸ ਸਕੀਮ ਪੰਜਾਬ ਤੋਂ ਵਿਦਡਰਾ ਹੋ ਚੁੱਕੀ ਹੈ ਜਿਹੜੇ ਕੇਂਦਰ ਤੋਂ ਡਿਪੈਂਡ ਹੈ ਨਹੀਂ ਨਹੀਂ ਬਿਲਕੁਲ ਨਹੀਂ ਜਿਹੜੀ ਇਹ ਸਕੀਮ ਹੈ ਕਿ ਜੇ ਤੁਸੀਂ 2 ਰੁਪਏ ਜਿਹੜੇ ਲੈਂਦੇ ਸੀ ਉਹ ਪੰਜਾਬ ਸਰਕਾਰ ਨੇ ਦਿੱਤੇ 2 ਰੁਪਏ ਜਿੰਨਾ ਅਨਾਜ ਆ ਉਹਦੇ ਤੇ ਪੈਸੇ ਸਰਕਾਰ ਦੇ ਰਹੀ ਹੈ ਗਰੀਬਾਂ ਨੂੰ ਬਿਲਕੁਲ ਫ੍ਰੀ ਦਿੱਤੀ ਜਾਰੀ ਕਰ ਰਹੀ ਉਹ ਫ੍ਰੀ ਕਰ ਦਿੱਤੀ ਗਈ ਹੈ ਪੰਜਾਬ ਸਰਕਾਰ ਉਹ ਪੈਸੇ ਭਰਦੀ ਜਿਹੜਾ 2 ਰੁਪਏ ਕਿਲੋ ਜਿਹੜਾ ਸੀਗਾ ਆਪਣਾ ਉਹ ਇਹਨਾਂ ਨੇ ਲਾਇਆ ਸੀ ਕਾਦੀਦਾਂ ਵਾਲੇ 2-2 ਇਕੱਠੇ ਕਰਕੇ ਰੁਪਏ ਸੀ ਉਹ ਵੀ ਚੱਲ ਸਰ ਜੀ ਸਾਡੇ ਅਮਾਗਿ ਪਾਰਟਿਕਲ ਕੇਂਦਰਾ ਸਰਵੇ ਕਰੂਗੀ ਹਾਂਜੀ ਅਮਨਵਾਦੀ ਕੇਂਦਰਾ ਸਰਵੇ ਕਰੂਗੀ ਜੋ ਕੇ ਵੀ ਸੀ ਕਰਾ ਰਹੇ ਸਰ ਹਰ ਪਿੰਡ ਦੇ ਵਿੱਚ ਘਰ ਘਰ ਜਾ ਕੇ ਉਹ ਚੱਕਰ ਰ ਕੇ ਹੁਣ ਸਾਡੀ ਜ਼ਿੰਮੇਵਾਰੀ ਹੋਰ ਵੱਧ ਗਈ ਆ ਪਹਿਲਾਂ ਤਾਂ ਸਰਕਾਰੀ ਮੁਲਾਜ਼ਮ ਕਰਦੇ ਹੁਣ ਅਸੀਂ ਆਪਣੇ ਵਲੰਟੀਅਰਾਂ ਦੀ ਵੀ ਡਿਊਟੀ ਲਾਵਾਂਗੇ ਕਿ ਕੋਈ ਵੀ ਗਰੀਬ ਬੰਦਾ ਰਾਸ਼ਨ ਤੋਂ ਨਾ ਰਹੇ ਜੀ ਕਿਉਂਕਿ ਜੇ ਰੋਟੀ ਸਭ ਤੋਂ ਜ਼ਰੂਰੀ ਆ ਉਹ ਸੂਤਾ ਸਰਕਾਰ ਨੇ ਦਿੱਤੀਆਂ ਬਿਜਲੀ ਵੀ ਦਿੱਤੀ ਪਾਣੀ ਵੀ ਦਿੱਤਾ ਹਸਪਤਾਲਾਂ ਦੀ ਸਹੂਲਤ ਵੀ ਦਿੱਤੀ ਬੱਚਿਆਂ ਨੂੰ ਪੜ੍ਹਾਈ ਵੀ ਦਿੱਤੀ ਤੇ ਇਹ ਜਿਹੜਾ ਅਨਾਜ ਹੈ ਜੇ ਅਨਾਜ ਗਰੀਬ ਤੱਕ ਨਹੀਂ ਪਹੁੰਚਦਾ ਤਾਂ ਉਹਦੇ ਲਈ ਵੀ ਅਸੀਂ ਸਾਰੀ ਕੋਸ਼ਿਸ਼ ਕਰਾਂਗੇ ਹਰ ਇੱਕ ਬੰਦੇ ਨੂੰ ਗਰੀਬ ਨੂੰ ਣਾਜ ਪਹੁੰਚੇ ਪ੍ਰਮukh ਮੰਤਰੀ ਸਾਹਿਬ ਦਾ ਵਾਅਦਾ ਹੈ ਔਰ ਅਸੀਂ ਮੁੱਖ ਮੰਤਰੀ ਸਾਹਿਬ ਦੇ ਨਾਲ ਅਟਕ ਕੇ ਖੜੇ ਔਰ ਜਿੱਥੇ ਵੀ ਲੜਾਈ ਦੀ ਲੋੜ ਪਈ ਮੈਦਾਨ 'ਚ ਜੇ ਜਿਹੜੀ ਵੀ ਲੜਾਈ ਲੜਨੀ ਹੋਵੇ ਉਹ ਲੜਾਂਗੇ